ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ dr Kainth, SP health care centre Barnala ਤੋਂ। ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਮਾਨਸਿਕ ਪਰੇਸ਼ਾਨੀ ਬਾਰੇ, ਮਾਨਸਿਕ ਚਿੰਤਾ ਬਾਰੇ। ਜਿਹੜੇ ਮਰੀਜ਼ ਲੰਮੇ ਟਾਈਮ ਤੋਂ ਮਾਨਸਿਕ ਪਰੇਸ਼ਾਨੀ ਨਾਲ ਪੀੜਤ ਰਹਿੰਦੇ ਨੇ, ਟਾਈਮ ਤੋਂ ਦਵਾਈਆਂ ਖਾ ਕੇ ਅੱਕ ਥੱਕ ਚੁੱਕਿਆ, ਬੜੀਆਂ ਐਲੋਪੈਥੀ ਦੀਆਂ ਦਵਾਈਆਂ ਯੂਜ਼ ਕੀਤੀਆਂ, ਨਸ਼ੇ ਦੇ ਤੌਰ ਤੇ ਬਸ ਨਸ਼ਾ ਰਹਿੰਦਾ ਜਦ ਤੱਕ, ਤਦ ਤੱਕ ਦਿਮਾਗ ਕੁਛ ਰਿਲੈਕਸ ਰਹਿੰਦਾ, ਤਦ ਤੱਕ ਨੀਂਦ ਰਹਿੰਦੀ ਆ। ਸਮੇਂ ਦੇ ਮੁਤਾਬਕ ਦਵਾਈ ਘਟਣ ਦੀ ਬਜਾਏ ਵੱਧਦੀ ਜਾਂਦੀ ਆ। ਐਦਾਂ ਦੇ ਮਰੀਜ਼ਾਂ ਲਈ ਅੱਜ ਦੀ ਵੀਡੀਓ ਲੈ ਕੇ ਆਏ ਆ। ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਮਾਨਸਿਕ ਪਰੇਸ਼ਾਨੀਆਂ ਤੋਂ ਮੁਕਤੀ ਹਾਸਲ ਕਰ ਸਕੀਏ ਤੇ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਿਓ। ਟਾਈਮ ਤੋਂ ਪੀੜਤ ਰੋਗੀ ਨੇ ਜਿਹੜੇ, ਉਹਨਾਂ ਨੂੰ ਵੀ 3 ਹਫ਼ਤਿਆਂ ਦੇ ਵਿੱਚ ਕਾਫੀ ਸੌਖਾ ਕਰ ਦਿੰਦੀ ਹੈ ਇਹ। ਕੋਈ ਨਸ਼ਾ ਨਹੀਂ ਇਹਦੇ ਵਿੱਚ। ਜਿਹੜੀ ਦਵਾਈ ਦੇ ਰਹੇ ਆ ਉਹ ਦਵਾਈ ਕਿਵੇਂ ਤਿਆਰ ਹੋਈ, ਉਹਦਾ formula ਵੀ ਅਸੀਂ ਦੇਣ ਲੱਗੇ ਆ। ਸਭ ਤੋਂ ਪਹਿਲਾਂ ਤਾਂ ਜਿਸ ਚਿੰਤਾ ਦੇ ਵਿੱਚ ਤੁਸੀਂ ਰੁੱਝੇ ਹੋ, ਜਿਹਨੂੰ ਤੁਹਾਡੇ ਦਿਮਾਗ ਨੇ ਪਕੜ ਰੱਖਿਆ, ਉਹਦਾ ਹੱਲ ਕਰਨ ਦੇ ਲਈ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਾਂਝ ਬਣਾਓ। ਕਿ ਬੰਦੇ ਦੇ ਦਿਮਾਗ ਦੇ ਵਿੱਚ ਜੋ ਗੱਲ ਚੱਲਦੀ ਹੈ ਉਹ ਆਪਣੇ ਪਰਿਵਾਰਕ ਮੈਂਬਰਾਂ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਕਿਸੇ ਨਾਲ ਸਾਂਝੀ ਨਹੀਂ ਕਰਦਾ, ਦਿਮਾਗ ਦੇ ਵਿੱਚ ਇਕੱਲਾ ਹੀ ਘੁਮਾਈ ਜਾਂਦਾ। ਹਾਂ, ਕਈ ਵਾਰੀ ਐਸੀ ਨੌਬਤ ਵੀ ਆ ਜਾਂਦੀ ਹੈ ਕਿ ਸਮਾਜ ਦੇ ਲੋਕ ਜਾਂ ਆਸ-ਪਾਸ ਦੇ ਲੋਕ ਜਾਂ ਘਰ ਪਰਿਵਾਰ ਦੇ ਲੋਕ ਇਗਨੋਰ ਕਰਨ ਲੱਗ ਜਾਂਦੇ ਇਸ ਤਰ੍ਹਾਂ ਦੇ ਇਨਸਾਨ ਨੂੰ, ਜਿਹੜਾ ਵਹਿਮੀ ਜਿਹਾ ਹੋ ਜਾਂਦਾ, ਜਿਹੜਾ ਮਤਲਬ ਆਪਣੀ ਗੱਲ ਇੱਕੋ ਹੀ ਗੱਲ ਨੂੰ ਮੇਨ ਰੱਖੀ ਜਾਂਦਾ। ਫਿਰ ਤੁਸੀਂ ਆਮ ਹੀ ਦੇਖਿਆ ਨਾ, ਇਹ ਗੱਲਾਂ ਆਮ ਹੀ ਸਮਾਜ ਦੇ ਵਿੱਚ ਹੋ ਰਹੀਆਂ। ਫਿਰ ਉਹਨੂੰ ਇਗਨੋਰ ਕਰਨ ਲੱਗ ਜਾਂਦੇ ਵੀ ਯਾਰ ਇਹ ਤਾਂ ਰੋਜ਼ ਹੀ ਇਹਦਾ ਇਹੀ ਵਾਹ ਘਾੜ ਹੀ ਰਹਿੰਦਾ, ਇਹ ਨੇ ਮਤਲਬ ਇੱਕੋ ਗੱਲ ਹੀ ਕਰਨੀ ਹੈ, ਇਹਦੀ ਗੱਲ ਸੁਣੀ ਅਣਸੁਣੀ ਕਰ ਦਿਓ, ਬਸ ਇੱਦਾਂ ਹੀ ਆ। ਆਪਣੇ ਪਰਿਵਾਰ ਦੇ ਵਿੱਚ ਬੈਠੀਏ, ਹੱਸੀਏ ਖੇਡੀਏ, ਆਪਣੀ ਜ਼ਿੰਦਗੀ ਹੌਸਲੇ ਨਾਲ ਬਤੀਤ ਕਰੀਏ। ਦੇਖੋ, ਮਨ ਤਾਂ ਸਾਰਿਆਂ ਦਾ ਕਰਦਾ, ਪਰ ਕਈ ਵਾਰੀ ਦਿਮਾਗ ਹੀ ਇੰਨਾ ਉਲਝ ਕੇ ਰਹਿ ਜਾਂਦਾ, ਗੱਲ ਹੀ ਨਹੀਂ ਸੁੱਝਦੀ। ਕਰਿਆ ਜਾਏ ਤਾਂ ਕੀ ਕਰਿਆ ਜਾਏ, ਉਲਝ ਕੇ ਜੇ ਰਹਿ ਜਾਂਦਾ ਇਨਸਾਨ। ਐਸੀਆਂ ਉਲਝਣਾਂ ਦੇ ਵਿੱਚੋਂ ਨਿਕਲਣ ਦੇ ਲਈ ਸਭ ਤੋਂ ਸੌਖਾ ਤਰੀਕਾ ਇੱਕ ਹੈ ਜਿਹੜਾ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਘੱਟੋ ਘੱਟ ਜ਼ਿਆਦਾ ਨਹੀਂ, ਅੱਧਾ ਘੰਟਾ ਸ਼ਾਮ ਨੂੰ ਸਾਰੇ ਪਰਿਵਾਰਕ ਮੈਂਬਰ ਇਕੱਠੇ ਹੋਵੋ, ਬੈਠੋ, ਇੱਕ ਦੂਜੇ ਦਾ ਹਮਦਰਦੀ ਬਣੋ, ਇੱਕ ਦੂਜੇ ਦੀ ਦੁੱਖ ਸੁੱਖ ਸੁਣੋ, ਕੀ ਦਿਮਾਗ 'ਚ ਚੱਲ ਰਿਹਾ ਕਿਸੇ ਦੇ, ਕੀ ਉਹਨੂੰ ਠੀਕ ਕਰਨ ਲਈ ਕੀ ਕਰਨਾ, ਸਾਰਿਆਂ ਨੇ ਇਕੱਠੇ ਹੋ ਕੇ ਸਾਰਾ ਕੁਝ ਕਰਨਾ ਸ਼ੁਰੂ ਕਰੋ। ਸਭ ਤੋਂ ਪਹਿਲਾ ਪੁਆਇੰਟ। ਦੂਸਰਾ ਪੁਆਇੰਟ, ਇਸ ਤਰ੍ਹਾਂ ਦੇ ਰੋਗੀ ਦੇ ਕੋਲੇ ਫਾਲਤੂ ਦੀਆਂ ਐਸੀਆਂ ਗੱਲਾਂ ਨਾ ਕਰਿਆ ਕਰੋ ਵੀ ਜਿਨ੍ਹਾਂ ਨਾਲ ਉਹਦੇ ਦਿਮਾਗ 'ਤੇ ਲੋਡ ਪਵੇ, ਪ੍ਰੈਸ਼ਰ ਪਵੇ। ਤੀਸਰਾ, ਸਵੇਰ ਦੀ ਸੈਰ ਇਸ ਤਰ੍ਹਾਂ ਦੇ ਰੋਗੀ ਦੀ ਪੱਕੀ ਕਰ ਦਿਓ। ਹਰ ਰੋਜ਼ ਤਾਜ਼ੀ ਹਵਾ ਦੇ ਵਿੱਚ 10 ਮਿੰਟ ਨਿਕਲਣਾ ਹੀ ਨਿਕਲਣਾ, ਟਹਿਲਣਾ ਹੀ ਟਹਿਲਣਾ। ਜਿਵੇਂ ਸਰਦੀ ਦੀ ਰੁੱਤ ਆ, ਮੂੰਹ ਸਿਰ ਲਪੇਟ ਕੇ ਨਿਕਲ ਜਾਓ, ਤਾਜ਼ੀ ਹਵਾ ਤਾਂ ਲਓ ਨਾ, ਜਾਂ ਆਪਣੇ ਖੁੱਲ੍ਹੇ ਬਰਾਂਡੇ ਦੇ ਵਿੱਚ, ਘਰ ਦੇ ਵਿੱਚ ਜੇ ਖੁੱਲ੍ਹੀ ਜਗ੍ਹਾ ਉੱਥੇ ਮਤਲਬ ਗੇੜਾ ਸ਼ੇੜਾ ਦੇ ਲਓ 10 ਮਿੰਟ। ਇੱਕ ਪ੍ਰਾਣਾਯਾਮ ਅਨੁਲੋਮ ਵਿਲੋਮ ਹਰ ਰੋਜ਼ ਨਿਤਾ ਪ੍ਰਤੀ ਚੌਂਕੜਾ ਮਾਰ ਕੇ 5 ਤੋਂ 10 ਮਿੰਟ ਡੇਲੀ ਕਰਨਾ ਸ਼ੁਰੂ ਕਰ ਦਿਓ। ਸਵੇਰੇ ਸਵਖਤੇ ਚੌਂਕੜਾ ਮਾਰ ਕੇ ਇੱਦਾਂ ਨੱਕ 'ਤੇ ਹੱਥ ਰੱਖ ਕੇ ਲੰਮਾ ਸਾਹ ਖਿੱਚਣਾ, ਖਿੱਚ ਕੇ ਦੂਜੇ ਨੱਕ ਨਾਲ ਛੱਡ ਦੇਣਾ, ਫਿਰ ਦੂਜੇ ਨਾਲ ਖਿੱਚਣਾ, ਦੂਜੇ ਨਾਲ ਛੱਡ ਦੇਣਾ, ਇੱਦਾਂ ਕੰਮ ਕਰਨਾ। ਇਹਨੂੰ ਰੂਟੀਨ ਦੇ ਵਿੱਚ ਜਦੋਂ ਪਹਿਲਾਂ ਪਹਿਲਾਂ ਕਰਨ ਲੱਗਦੇ ਆ, ਉਦੋਂ 3 ਤੋਂ 4 ਮਿੰਟ ਕਰੋ, ਹੌਲੀ ਹੌਲੀ ਵਧਾਉਂਦੇ ਵਧਾਉਂਦੇ 10-15 ਮਿੰਟ 'ਤੇ ਲੈ ਜਾਓ। ਇਹਦੇ ਨਾਲ ਤੁਹਾਡੀਆਂ ਦਿਮਾਗ ਦੀਆਂ ਕੋਸ਼ਿਕਾਵਾਂ ਜਿਹੜੀਆਂ ਫਾਲਤੂ ਸੋਚਦੀਆਂ ਨੇ, ਦਿਮਾਗ ਦੇ ਵਿੱਚ ਮਤਲਬ ਆਕਸੀਜਨੇਟਡ ਬਲੱਡ ਪ੍ਰੋਪਰ ਨਹੀਂ ਮਿਲ ਪਾ ਰਿਹਾ ਵੇਨਜ਼ ਨੂੰ, ਦਿਮਾਗ ਦੀਆਂ ਨੂੰ, ਉਹ ਮਿਲਣਾ ਸ਼ੁਰੂ ਹੋ ਜਾਂਦਾ। ਦਿਮਾਗ ਦੀਆਂ ਨਸਾਂ ਦੀ ਸੋਜ ਲਹਿਣੀ ਸ਼ੁਰੂ ਹੋ ਜਾਂਦੀ ਹੈ। ਤਾਜ਼ੀ ਆਕਸੀਜਨ ਮਿਲਣ ਕਰਕੇ ਜਿਹੜੀਆਂ ਡੀਐਕਟੀਵੇਟ ਹੋਏ ਵੇ ਮਤਲਬ ਇੰਟਰਨਲ ਤੌਰ 'ਤੇ ਤੁਹਾਡੇ ਸੈੱਲ ਟਿਸ਼ੂ ਜਿਹਨੇ ਬ੍ਰੇਨ ਦੇ, ਉਹ ਮਤਲਬ ਐਕਟੀਵੇਟ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਦੇ ਨਾਲ ਚੰਗੇ ਵਿਚਾਰ ਦਿਮਾਗ 'ਚ ਆਉਣ ਲੱਗ ਜਾਂਦੇ ਆ। ਮਾੜੀਆਂ ਗੱਲਾਂ ਜਿਹੜੀਆਂ ਮਾੜੇ ਨਕਾਰਾਤਮਕ ਜਿਹੜੀਆਂ ਸੋਚ ਆ ਮਤਲਬ ਉਹ ਡਾਊਨ ਪੈ ਜਾਂਦੀ ਆ, ਸਕਾਰਾਤਮਕ ਸੋਚ ਜਿਹੜੀ ਹੈਗੀ ਆ ਉਹ ਅੱਗੇ ਵੱਧ ਜਾਂਦੀ ਆ। ਉਹਦੇ ਨਾਲ ਫਿਰ ਜ਼ਿੰਦਗੀ ਜੀਣ ਦਾ ਇੱਕ ਤਰੀਕਾ, ਹੌਸਲਾ ਜਿਹਾ ਮਿਲਣ ਲੱਗ ਜਾਂਦਾ ਇਨਸਾਨ ਨੂੰ। ਇਹ ਤਰੀਕੇ ਹੋ ਗਏ। ਕੱਚੀ ਘਾਣੀ ਸਰ੍ਹੋਂ ਦੇ ਤੇਲ ਦੀ, ਘਰ ਦੀ ਕਢਵਾਈ ਹੋਵੇ ਘਾਣੀ ਅਤੇ ਉਹ ਸਭ ਤੋਂ ਬੈਟਰ ਆ। ਉਹ ਤੁਸੀਂ ਜੇ ਮਤਲਬ ਕੇਸੀ ਇਸ਼ਨਾਨ ਕਰਕੇ ਚੰਗੀ ਤਰ੍ਹਾਂ ਖੋਪੜ ਦੇ ਵਿੱਚ ਰਚਾਓ। ਖੋਪੜ ਦੀ ਖੁਸ਼ਕੀ ਹੋਣ ਕਰਕੇ ਵੀ ਮਤਲਬ ਇਹ ਪ੍ਰੋਬਲਮ ਆਉਂਦੀ ਆ। ਸਰ੍ਹੋਂ ਦੇ ਤੇਲ ਦੀ ਪੋਲੀ ਪੋਲੀ ਮਸਾਜ ਕਰਨ ਦੇ ਨਾਲ ਹਰ ਰੋਜ਼ ਜੇ ਤੁਸੀਂ ਮਸਾਜ ਸ਼ਾਮ ਦੇ ਟਾਈਮ ਕਰਵਾਉਂਦੇ ਹੋ, ਤੁਹਾਡੇ ਖੋਪੜ ਦੀ ਖੁਸ਼ਕੀ ਖਤਮ ਹੋਊਗੀ, ਉਹਦੇ ਨਾਲ ਤੁਹਾਡਾ ਦਿਮਾਗ ਐਕਟੀਵੇਟ ਹੋਣਾ ਸ਼ੁਰੂ ਹੋਊਗਾ। ਹੁਣ ਪੁਰਾਣੇ ਸਮੇਂ ਦੇ ਲੋਕਾਂ ਦੀ ਯਾਦ ਸ਼ਕਤੀ ਜ਼ਿਆਦਾ ਹੋਣ ਦਾ ਕਾਰਨ ਕੀ ਸੀ? ਇਹੀ ਕਾਰਨ ਸਭ ਤੋਂ ਵੱਡਾ ਸੀ ਵੀ ਉਹ ਹਰ ਰੋਜ਼ ਜਾਂ ਹਫਤੇ ਦੇ ਵਿੱਚ 2 ਦਿਨ ਸਰ੍ਹੋਂ ਦੇ ਤੇਲ ਦੀ ਕੱਚੀ ਘਾਣੀ ਜਿਹੜੀ ਘਰ ਦੀ ਕਢਾਈ ਸੀ, ਉਹ ਤੇਲ ਦੀ ਮਾਲਿਸ਼ ਕਰਦੇ ਸੀ, ਤਾਂ ਉਹ ਠੀਕ ਰਹਿੰਦੇ ਸੀ। ਜੁੱਸਾ ਉਹਨਾਂ ਦਾ ਬੜਾ ਤਕੜਾ ਰਹਿੰਦਾ ਸੀ। ਮਤਲਬ ਵੀ ਸਰੀਰ ਦੇ ਵਿੱਚ ਚੁਸਤੀ, ਫੁਰਤੀ, ਹੌਸਲਾ ਸਾਰਾ ਕੁਛ ਪੂਰਾ ਫਿੱਟ ਉਹਨਾਂ ਦਾ ਰਹਿੰਦਾ ਸੀ ਹਮੇਸ਼ਾ ਹੀ, ਅਤੇ ਕਿਉਂਕਿ ਉਹ ਸਰੀਰ ਨੂੰ ਆਪਣੇ ਨੂੰ ਪਹਿਲਾਂ ਪਹਿਲ ਦੇ ਆਧਾਰ 'ਤੇ ਖਿਆਲ ਰੱਖ ਕੇ ਚੱਲਦੇ ਸੀ। ਆਪਾਂ ਤਾਂ ਦੇਖੋ ਸਰੀਰ ਲਈ ਟਾਈਮ ਹੀ ਨਹੀਂ ਦੇ ਪਾਉਂਦੇ, ਮੋਬਾਇਲ ਲਈ ਬੜਾ ਟਾਈਮ ਦਿੰਦੇ ਹਾਂ, ਮੋਬਾਇਲ ਨੂੰ ਕੰਟੀਨਿਊ ਯੂਜ਼ ਕਰਦੇ ਹਾਂ, ਅਤੇ ਮੋਬਾਇਲ ਜਦੋਂ ਅਸੀਂ ਕੰਟੀਨਿਊ ਯੂਜ਼ ਕਰਦੇ ਹਾਂ, ਮੋਬਾਇਲ ਹੀ ਆਪਣੇ ਦਿਮਾਗ ਨੂੰ ਹੈਂਗ ਕਰਦਾ। ਮੋਬਾਇਲ ਕੰਟੀਨਿਊ ਜਦੋਂ ਦੇਖੀ ਜਾਂਦੇ ਹਾਂ, ਰੈਟੀਨਾ 'ਤੇ ਅਸਰ ਪਾਉਂਦਾ ਆਪਣੇ ਆਈਜ਼ ਦੀ ਅਤੇ ਆਪਣੇ ਮਤਲਬ ਦਿਮਾਗ ਦੀਆਂ ਕੋਸ਼ਿਕਾਵਾਂ 'ਤੇ। ਲਗਾਤਾਰ ਫੋਨ ਕੰਟੀਨਿਊ ਸੁਣਦੇ ਨੇ, ਵਾਇਸ ਕਾਲ, ਅਤੇ ਉਹਨਾਂ 'ਤੇ ਵੀ ਦਿਮਾਗ 'ਤੇ ਅਸਰ ਪੈਂਦਾ। ਹੁਣ ਮੈਂ ਗੱਲ ਕਰਾਂ ਦਵਾਈ ਬਾਰੇ। ਜਿਹੜੀ ਦਵਾਈ ਤੁਹਾਨੂੰ ਅਸੀਂ ਮਤਲਬ ਦੇ ਰਹੇ ਹਾਂ, ਪੇਸ਼ੈਂਟਸ ਨੂੰ ਮਤਲਬ ਪ੍ਰੋਵਾਈਡ ਕਰ ਰਹੇ ਹਾਂ, ਦੇਖੋ ਮਾਈਂਡ ਰਿਲੈਕਸ ਨਾਂ ਦਾ ਕੈਪਸੂਲ ਆ ਇਹ, ਇਹਦਾ ਰਿਜ਼ਲਟ ਸਾਨੂੰ ਬਹੁਤ ਹੀ ਇਫੈਕਟਿਵ ਰਿਜ਼ਲਟ ਸਾਨੂੰ ਮਿਲ ਪਾ ਰਿਹਾ। ਹੁਣ ਇਹ ਜਿਹੜਾ ਮਾਈਂਡ ਰਿਲੈਕਸ ਕੈਪਸੂਲ ਹੈ, ਇਹ ਪਿਓਰ ਆਯੁਰਵੈਦਿਕ ਆ, 101% ਪਿਓਰ ਆਯੁਰਵੈਦਿਕ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਸਰੀਰ 'ਤੇ। ਇਹਨੂੰ ਜਿਹੜੇ ਬੰਦੇ ਨੂੰ ਆਮ ਖਾਸ ਨੋਰਮਲ ਪ੍ਰੋਬਲਮ ਆ, ਉਹਨੂੰ ਤਾਂ 2-4 ਦਿਨਾਂ 'ਚ ਹੀ ਦੱਸਣ ਲੱਗ ਜਾਂਦਾ। ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ, ਵਹਿਮੀ ਹੋ ਚੁੱਕੇ ਨੇ, ਡਰ ਮਨ ਦੇ ਵਿੱਚ ਬਣਿਆ, ਹੌਸਲਾ ਨਹੀਂ ਪੈ ਰਿਹਾ, ਹਿੰਮਤ ਨਹੀਂ ਪੈ ਰਹੀ, ਉਹਨੂੰ ਕੰਟੀਨਿਊ ਯੂਜ਼ ਕਰਨ ਦੇ ਨਾਲ ਲਗਾਤਾਰ 3 ਕੁ ਹਫ਼ਤਿਆਂ ਦੇ ਵਿੱਚ ਇਹ ਰਿਜ਼ਲਟ ਦੇ ਦਿੰਦਾ।
ਹੁਣ ਇਹਦੇ ਵਿੱਚ ਅਸੀਂ ਕੀ ਕੀ ਪਾਇਆ, ਇਹ ਸੁਣ ਲਓ ਧਿਆਨ ਦੇ ਨਾਲ। ਮੈਂ ਤੁਹਾਨੂੰ formula ਦੱਸਣ ਲੱਗਿਆ ਇਹ ਕੈਪਸੂਲ ਦਾ। ਬ੍ਰਹਮੀ ਬੱਟੀ ਇਹਦੇ ਵਿੱਚ ਪਾਈ ਆ, ਸਫੈਦ ਮੂਸਲੀ ਪਾਈ ਆ, ਇਹਦੇ ਵਿੱਚ ਸਿਮਰਤੀ ਸਾਗਰ ਰਸ ਦਾ ਇੱਕ ਮਤਲਬ ਉਹ ਪਾਇਆ, ਅਸ਼ਵਗੰਧਾ ਪਾਈ ਆ, ਜਟਾਮੰਸੀ ਪਈ ਆ, ਸਾਲਮ ਪੰਜਾ ਪਿਆ ਤੇ ਸ਼ੰਖ ਪੁਸ਼ਪੀ ਪਈ ਆ। ਸ਼ੰਖ ਪੁਸ਼ਪੀ, ਇਹ ਸਾਰੀਆਂ ਦਵਾਈਆਂ ਪਾ ਕੇ ਉਦੋਂ ਬਾਅਦ ਵਿੱਚ ਇਹਦੇ ਵਿੱਚ ਨਾ ਬ੍ਰਹਮੀ ਤੇ ਅਸ਼ਵਗੰਧਾ ਤੇ ਸਫੈਦ ਮੂਸਲੀ, ਇਹਦੀਆਂ ਪੰਜ ਪੰਜ ਭਾਵਨਾਵਾਂ ਦਿੱਤੀਆਂ ਨੇ ਇਹਨੂੰ, ਜਿਹਦੇ ਨਾਲ ਇਹ ਇੰਨਾ ਕੁ ਗੁਣਕਾਰੀ ਹੋ ਗਿਆ, ਜਿਹਦੇ ਨਾਲ ਇਹ ਸਰੀਰ ਦੀ ਤਾਕਤ ਵੀ ਵਧਾਉਂਦਾ, ਮਨ ਦੇ ਹੌਸਲੇ ਨੂੰ ਵੀ ਵਧਾਉਂਦਾ, ਦਿਲ ਨੂੰ ਵੀ ਤਾਕਤ ਦਿੰਦਾ, ਦਿਮਾਗ ਦੀਆਂ ਮਰੀਆਂ ਕੋਸ਼ਿਕਾਵਾਂ ਨੂੰ ਵੀ ਤਾਕਤ ਦਿੰਦਾ, ਦਿਮਾਗ ਤੇਜ਼ ਹੋ ਜਾਂਦਾ। ਇਹਦੇ ਨਾਲ ਦਿਮਾਗ ਦੀ ਜਿਹੜੀ ਸੋਜ ਆ ਜਾਂ ਸੋਚ ਆ, ਉਹ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਘਟਣੀ ਸ਼ੁਰੂ ਹੋ ਜਾਂਦੀ ਹੈ। ਹੁਣ ਕਈ ਸਾਡੇ ਕੋਲੇ ਪੇਟ ਰੋਗੀ ਐਸੇ ਆਉਂਦੇ ਨੇ ਜਿਹੜੇ ਕਿ ਸਿੱਧਾ ਹੀ ਸੰਬੰਧ ਉਹਨਾਂ ਦਾ ਦਿਮਾਗ ਦੇ ਨਾਲ ਆਉਂਦਾ ਤੇ ਦਿਮਾਗ ਦੀਆਂ ਦਵਾਈਆਂ ਡਾਕਟਰ ਲਾ ਲਾ ਕੇ ਅੱਕੇ ਥੱਕੇ ਪੈ ਜਾਂਦੇ ਨੇ, ਫਰਕ ਫੇਰ ਨਹੀਂ ਪੈਂਦਾ ਉਹਨਾਂ ਨੂੰ। ਤੇ ਉਹਨਾਂ ਨੂੰ ਫਿਰ ਜਦੋਂ ਇਹ ਬ੍ਰਹਮੀ ਵਗੈਰਾ ਲੱਗਦੀ ਹੈ, ਬ੍ਰਹਮੀ ਬੱਟੀ ਵਗੈਰਾ ਜਿਹੜੀ ਮਤਲਬ ਪਈ ਹੈ ਇਹਦੇ ਵਿੱਚ, ਤੇ ਇਹਦੇ ਵਿੱਚ ਮਤਲਬ ਸਿਮਰਤੀ ਸਾਗਰ ਜਿਹੜਾ ਦਿਮਾਗ ਦੀਆਂ ਕੋਸ਼ਿਕਾਵਾਂ ਨੂੰ ਤਾਕਤ ਦੇਣ ਵਾਸਤੇ ਪਿਆ, ਉਹ ਕੰਮ ਕਰਦਾ ਤੇ ਵਧੀਆ ਢੰਗ ਨਾਲ ਸਕਸੈਸ ਹੁੰਦੇ ਨੇ। ਤੇ ਜੇ ਤੁਸੀਂ ਮਤਲਬ ਚਾਹੁੰਦੇ ਹੋ ਵੀ ਤੁਹਾਨੂੰ ਕੋਈ ਮਾਨਸਿਕ ਪਰੇਸ਼ਾਨੀ ਹੈ, ਉਹਦਾ ਇਲਾਜ ਕਰਵਾ ਕੇ ਤੁਸੀਂ ਅੱਕ ਥੱਕ ਚੁੱਕੇ ਹੋ, ਤਾਂ ਤੁਸੀਂ ਇਹ ਕੈਪਸੂਲ ਨੂੰ ਘਰ ਬੈਠੇ ਸਾਡੇ ਕੋਲੋਂ ਮੰਗਵਾ ਸਕਦੇ ਹੋ। ਅਸੀਂ ਤੁਹਾਨੂੰ ਇਹਨੂੰ ਘਰ ਭੇਜ ਦਾਂਗੇ, ਕੋਈ ਚਿੰਤਾ ਲੈਣ ਦੀ ਲੋੜ ਨਹੀਂ। ਜੇ ਤੁਹਾਨੂੰ ਜ਼ਿਆਦਾ ਪਰੇਸ਼ਾਨੀ ਹੈ, ਤੁਸੀਂ ਲੰਮੇ ਟਾਈਮ ਤੋਂ ਪੀੜਤ ਹੋ, ਹੱਲ ਨਹੀਂ ਹੋ ਰਿਹਾ, ਸਾਡੇ ਕੋਲ ਆ ਕੇ ਇਲਾਜ ਕਰਵਾਉਣਾ ਤਾਂ ਸਾਡੇ ਕੋਲ ਕਲੀਨਿਕ ਆ ਕੇ ਇਲਾਜ ਕਰਵਾ ਸਕਦੇ ਹੋ। ਦਿੱਤੇ ਹੋਏ ਨੰਬਰ 'ਤੇ ਤੁਸੀਂ WhatsApp ਕਰਕੇ ਇਹਨੂੰ ਆਰਡਰ ਕਰ ਸਕਦੇ ਹੋ। ਜੇ ਸਾਡੇ ਕੋਲੇ ਆਉਣਾ ਚਾਹੁੰਦੇ ਹੋ, ਆ ਕੇ ਇਲਾਜ ਕਰਾਉਣਾ, ਤਾਂ ਦਿੱਤੇ ਹੋਏ WhatsApp number 'ਤੇ ਤੁਸੀਂ ਕੰਟੈਕਟ ਕਰਕੇ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਆਪਣਾ ਐਡਰੈਸ ਭੇਜ ਦਾਂਗੇ। ਤੁਸੀਂ ਮੋਸਟ welcome, ਜੀ ਆਇਆਂ ਨੂੰ, ਆ ਸਕਦੇ ਹੋ, ਕਲੀਨਿਕ ਦੇ ਵਿੱਚ ਆ ਕੇ ਇਲਾਜ ਕਰਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਹੋਰ ਦਾ ਭਲਾ ਹੋ ਸਕੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਿਹਤ ਨਾਲ ਰਿਲੇਟਡ ਵੀਡੀਓਜ਼ ਅਸੀਂ ਹੋਰ ਦਿੰਦੇ ਰਹੀਏ, ਮਿਲਦੀਆਂ ਰਹਿਣ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।